ਸਤਿ ਸ਼੍ਰੀ ਅਕਾਲ ਜੀ ਮੈਂ ਮਨਜੀਤ ਸਿੰਘ ਸੋਹੀ ਮਰਿੰਡਾ ਨਿਊਜ਼ 80 ਤੁਹਾਡਾ ਸਵਾਗਤ ਕਰਦਾ ਤੁਹਾਨੂੰ ਦਿਖਾ ਰਿਹਾ ਇੱਥੇ ਸ਼ੂਟਿੰਗ ਹੁੰਦੀ ਰਹਿੰਦੀ ਆ ਅਕਸਰ ਜਿਹੜੇ ਇੱਥੇ ਸੀਰੀਅਲ ਬਣਦੇ ਹਨ ਤੇ ਅੱਜ ਕੁਝ ਸਿੰਘਾਂ ਵੱਲੋਂ ਇੱਥੇ ਜਿਹੜਾ ਨਕਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬਣਾਈ ਗਈ ਤੇ ਨਕਲੀ ਇੱਕ ਪਾਠੀ ਸਿੰਘ ਲਿਆਂਦਾ ਗਿਆ ਤੇ ਉਹਦੇ ਵੱਲੋਂ ਇੱਥੇ ਆਨੰਦ ਕਾਰਜ ਦੇ ਜਿਹੜਾ ਸੀਨ ਉਹ ਕੀਤਾ ਜਾ ਰਿਹਾ ਸੀ ਪਰ ਕੁਝ ਸਿੰਘਾਂ ਵੱਲੋਂ ਇੱਥੇ ਆ ਕੇ ਇਹਨਾਂ ਨੂੰ ਹਟਾਇਆ ਗਿਆ ਤੇ ਇਸ ਟਾਈਮ ਜਿਹੜਾ ਕੀ ਉਹਨਾਂ ਨੇ ਵੱਲੋਂ ਜਿਹੜਾ ਕਿ ਸੈਟਅਪ ਬਣਾਇਆ ਗਿਆ ਸੀ ਉਹ ਚੁੱਕ ਲਿਆ ਗਿਆ ਤੇ ਪੁਲਿਸ ਵੱਲੋਂ ਜਿਹੜਾ ਐ ਕਾਰਵਾਈ ਕੀਤੀ ਗਈ ਤੇ ਜਿਹੜਾ ਸਿੰਘ ਸੀ ਤੇ ਉਹਨੂੰ ਰੈਸਟ ਕੀਤਾ ਗਿਆ ਸਾਡੇ ਗੱਡੀ ਜਿਹੜੀ ਕੀ ਕਿ ਗੋਲੀ ਦੀ ਗੱਡੀ ਬਣਾ ਕੇ ਸ਼ੂਟਿੰਗ ਕੀਤੀ ਕਿ ਡੋਲੀ ਦੀ ਗੱਡੀ ਬਣਾ ਕੇ ਕਿਆ ਬਣਿਆ ਜੀ ਇਹ ਦੇਖੋ ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਜਣੀ ਇੱਕ ਪਾਈਪ ਦੇ ਵਿੱਚ ਨਿਸ਼ਾਨ ਸਾਹਿਬ ਬਣਾਇਆ ਹੈ ਬੈਡਿੰਗ ਕਰਨਾ ਹੈ ਤੇ ਵਿੱਚ ਇਹਨਾਂ ਨੇ ਨਕਲੀ ਇੱਕ ਥੜਾ ਸਾਹ ਬਣਾਇਆ ਥੜਾ ਸਾਹ ਦੇ ਵਿੱਚ ਨਿਸ਼ਾਨ ਸਾਹਿਬ ਉੱਪਰੋਂ ਗੱਡਿਆ ਹੋਇਆ ਸੀ ਪਰ ਉਹ ਇਸ ਟਾਈਮ ਜਿਹੜੇ ਸਿੰਗਲ ਲੈ ਜਾ ਚੁੱਕੇ ਹਨ ਇਹ ਨਕਲੀ ਇੱਕ ਇਹਨਾਂ ਨੇ ਗੁਰੂ ਘਰ ਬਣਾਇਆ ਤੇ ਨਕਲੀ ਇੱਥੇ ਜਿਹੜੇ ਸਿੰਘ ਲਿਆ ਕੇ ਇਹਨਾਂ ਵੱਲੋਂ ਆਨੰਦ ਕਾਰਜ ਵਗੈਰਾ ਜੀਆਂ ਰਸਮਾਂ ਕੀਤੀਆਂ ਜਾ ਰਹੀਆਂ ਸਨ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਵਿਆਹ ਦਾ ਇੱਕ ਸ਼ੂਟ ਹੋ ਰਿਹਾ ਸੀ ਦਾ ਬੇਚਾਣੇ ਇਹ ਗੁਰੂ ਘਰ ਵੀ ਵਿੱਚ ਤਾਬਲੇ ਵੀ ਲੈ ਦੇ ਵਿੱਚ ਤਾਬਲੇ ਦੇ ਦੇ ਤਾਬਲੇ ਇਹ ਨਹੀਂ ਗੱਲ ਤਾਂ ਸਾਡੇ ਬਾਣੇ ਆ ਗਏ ਜੀ ਅੱਜ ਜੋ ਜੋ ਅੱਜ ਦੀ ਘਟਨਾ ਘਟੀ ਹੈ ਸ਼ੂਟਿੰਗ ਹੁੰਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਬਾਬਾ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਜਹੇਦਰ ਬਾਬਾ ਨਿਹਾਲ ਸਿੰਘ ਜੀ ਪਿੰਡ ਬਰੋਲੀ ਜੋ ਕਿ ਦਾਸ ਜਥੇਬੰਦੀ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਜਿਹਾਰ ਸਿੰਘ ਜੀ ਦੇ ਅਸਥਾਨ ਦੀ ਸੇਵਾ ਅਸੀਂ ਦਲਪੰਥ ਬਾਬਾ ਕੁਲਵਿੰਦਰ ਸਿੰਘ ਜੀ ਦੇ ਚਰਨਾਂ ਚ ਕਰ ਰਹੇ ਹਾਂ ਜੀ ਹਾਂ ਜਤਨਾਂ ਦਲ ਬਾਬਾ ਜਹੇਦਰ ਬਾਬਾ ਕੁਲਵਿੰਦਰ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਦਾਸ ਸੇਵਾ ਨਿਭਾ ਰਿਹਾ ਪੰਥ ਦੇ ਵਿੱਚ ਜੋ ਕਿ ਸਾਨੂੰ ਅੱਜ ਫੋਨ ਆਇਆ ਸਾਡੇ ਜਹੇਦਰ ਬਾਬਾ ਮੇਜਰ ਸਿੰਘ ਜੀ ਦਾ ਉਹ ਕਹਿੰਦੇ ਵੀ ਅੱਜ ਬੇਅਦਬੀ ਹੋ ਗਈ ਕੜੂਏ ਵੀ ਕਾਲਗੜ੍ਹ ਸਾਹਿਬ ਦੇ ਨੇੜੇ ਤਾਂ ਅਸੀਂ ਜਦੋਂ ਉਰੇ ਪਹੁੰਚੇ ਤਾਂ ਉੱਥੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੋ ਕਿ ਨਕਲ ਕਰਕੇ ਪੂਰੀ ਪਾਲਕੀ ਸਾਹਿਬ ਸਜਾ ਕੇ ਆਹਾ ਚੌਰ ਸਾਹਿਬ ਹੈ ਜਿਹਦੇ ਵਿੱਚ ਤਪਲੇ ਗ੍ਰੰਥੀ ਤਿੰਨ ਗ੍ਰੰਥੀ ਸੀ ਮੌਜੂਦ ਉੱਥੇ ਜੋ ਕਿ ਆਨੰਦ ਕਾਰਜਾਂ ਦੀ ਇਹ ਵੀਡੀਓ ਬਣਾ ਰਹੇ ਸੀ ਕੋਈ ਸੀਰੀਅਲ ਬਣ ਰਿਹਾ ਓਡਾਰੀਆਂ ਓਡਾਰੀਆਂ ਸੀਰੀਅਲ ਦਾ ਇਹਨਾਂ ਨੇ ਜੋ ਸੀਨ ਕਰ ਰਹੇ ਸੀ ਉੱਥੇ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਮਾਲੇ ਸਾਹਿਬ ਉਹਨਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਖਤ ਸਜਾਉਣਾ ਹਰੇਕ ਜਗ੍ਹਾ ਸ਼ੋਭਾ ਨਹੀਂ ਦਿੰਦਾ ਜੋ ਕਿ ਖਾਲਸੇ ਪੰਥ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਉਣ ਵਾਲੀ ਗੱਲ ਇਹਨਾਂ ਨੇ ਸ਼ੂਟਿੰਗ ਵਾਲਿਆਂ ਨੇ ਜੋ ਕਿ ਕੋਈ ਸਰਗੁਣ ਮਹਿਤਾ ਉਹਦੀ ਪਾਰਟੀ ਨੇ ਸਭ ਤੋਂ ਵੱਧ ਬੇਅਦਬੀ ਕੀਤੀ ਹੈ ਜੋ ਕਿ ਖਾਲਸੇ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਕਲ ਕਰਕੇ ਉਹਨਾਂ ਦਾ ਬੇਅਦਬੀ ਕੀਤੀ ਹੈ ਜੋ ਬੇਅਦਬੀ ਹੈ ਇਹ ਹਰ ਰੋਜ਼ ਹੋ ਰਹੀ ਹੈ ਸਿੱਖਾਂ ਨੂੰ ਜਗਾਉਣ ਦੇ ਵਾਸਤੇ ਕੀ ਕਾਰਵਾਈ ਚਾਹੁੰਦੇ ਹੋ ਅਸੀਂ ਕੀ ਕਾਰਵਾਈ ਚਾਹੁੰਦੇ ਆ ਵੀ ਜਿਹੜਾ ਜਿਨ੍ਹਾਂ ਦਾ ਇਹ ਮੇਨ ਮੁੱਦਾ ਸ਼ੂਟਿੰਗ ਕਰ ਰਹੇ ਨੇ ਜਿਹੜੇ ਕਰਵਾ ਰਹੇ ਨੇ ਮਾਲਕ ਕੋਈ ਸਰਗੁਣ ਮਹਿਤਾ ਨਾਂ ਦੀ ਜਨਾਨੀ ਆ ਉਹਦਾ ਘਰ ਵਾਲਾ ਉਹਤੇ ਪਰਚਾ ਹੋਣਾ ਚਾਹੀਦਾ ਦੋਨਾਂ ਜੀਆਂ ਤੇ ਕਿਉਂਕਿ ਇਹ ਸਿਸਟਮ ਚਲਾ ਰਹੇ ਜਿਹੜਾ ਸਿਸਟਮ ਨੂੰ ਚਲਾ ਰਿਹਾ ਉਹਨੂੰ ਸਾਰਾ ਸੀਨ ਐਂਡ ਪਤਾ ਹੁੰਦਾ ਵੀ ਕਿਹੜਾ ਸੀਨ ਕਿੰਨੇ ਵਜੇ ਕਿੱਥੇ ਹੋ ਕਰਿਆ ਜਾਊਗਾ ਔਰ ਕਹੀ ਜੀ ਲੋਕੇਸ਼ਨ ਚਾਹੀਦੀ ਆ ਅਸੀਂ ਵੀ ਪੜ੍ਹੇ ਲਿਖੇ ਅਨਪੜ੍ਹ ਕੋਈ ਨਹੀਂ ਹੈ ਸਾਰਾ ਇੰਟੈਲੀਜੈਂਟ ਇਲਾਕਾ ਹੈ ਕਿਉਂਕਿ ਮਹਾਰਾ ਦੀ ਕਿਰਪਾ ਹੈ ਸਤਿਗੁਰਾਂ ਦੀ ਅੱਜ ਦੇ ਕੌਮ ਖਾਲਸਾ ਪੰਥ ਪੜ੍ਹਿਆ ਲਿਖਿਆ ਹੈ ਅੱਜ ਜਿੱਥੇ ਵੀ ਮੁੱਦਾ ਆਉਂਦਾ ਉਥੇ ਮੁੱਦੇ ਨੂੰ ਦਵਾਉਣ ਦੀ ਗੱਲ ਹੁੰਦੀ ਹੈ ਜੇਕਰ ਉਹਨੇ ਕਾਰਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਜੀ ਅਗਰ ਨਹੀ ਕਾਰਵਾਈ ਹੁੰਦੀ ਫਿਰ ਅਸੀਂ ਤਾਂ ਉਸ ਜਗ੍ਹਾ ਤੇ ਮੈਂ ਤਾਂ ਸੱਚ ਦਾ ਆਵਾਜ਼ ਦੇ ਕਹਿ ਰਿਹਾ ਕਿਉਂਕਿ ਉਸ ਜਗ੍ਹਾ ਤੇ ਕਬਜ਼ਾ ਹੋਣਾ ਚਾਹੀਦਾ ਕਿਉਂਕਿ ਖਾਲਸੇ ਪੰਥ ਦੇ ਮਨਾਂ ਨੂੰ ਠੇਸ ਗੁਰੂ ਗ੍ਰੰਥ ਸਾਹਿਬਹਾਰ ਦੀ ਬੇਅਦਬੀ ਨਕਲ ਕਰਕੇ ਇਹਨਾਂ ਨੇ ਬਹੁਤ ਬੜੀ ਕਾਲਸੇ ਪਾਂਦੇ ਸਿੱਖ ਕੌਮ ਦਾ ਕਹਾਣ ਕੀਤਾ ਜੋ ਇਹ ਕਹਾਣ ਨਹੀਂ ਹੋਣਾ ਚਾਹੀਦਾ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਪਰਚਾ ਦੇਣਾ ਬਣਦਾ ਜੇ ਅਗਰ ਪਰਚਾ ਨਹੀਂ ਕਰਦੇ ਤਾਂ ਫਿਰ ਅਸੀਂ ਬਣਦੀ ਕਾਰਵਾਈ ਜੋ ਖਾਲਸੇ ਦਾ ਸਿਸਟਮ ਹੈ ਉਹਦੇ ਨਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਗੱਲ ਨਹੀਂ ਆਪਣੀ ਗੱਲ ਕਰ ਰਹੇ ਯਾਰ ਸਤਿ ਆਦਾ ਸੀ ਆਪਸ ਕੋਈ ਨਹੀਂ ਜੀ ਪਾ ਜੀ ਅਸੀਂ ਉਹ ਜਸਟ ਰੈਂਡਮ ਗੱਲ ਕਰਨ ਦਾ ਹੈ ਆਪਣੀ ਤੁਸੀਂ ਕਿਉਂ ਕੋਈ ਤੁਹਾਨੂੰ ਬੈਠ ਦੇ ਦਿੰਦੇ ਨਾ ਬਾਈਟ ਬਾਈਟ ਦੇ ਕੇ ਮੈਂ ਜੀ ਕੀ ਮਸਲਾ ਹੈ ਜਿਹੜਾ ਅੱਜ ਗੁਰਦੁਆਰੇ ਦਾ ਕੋਈ ਕਹਿੰਦਾ ਪਾ ਜੀ ਬਾਈਟ ਦੇ ਕੇ ਜਾਵਾਂਗੇ ਅਸੀਂ ਬਾਬਾ ਜੀ ਨਾਲ ਮਸਲਾ ਤਾਂ ਦੱਸੋ ਕੁਸਤਾ ਦੱਸੋ ਸਾਨੂੰ ਆਏ ਹੋ ਤੁਸੀਂ ਉਧਰਦੇ ਹੋ ਐਡਾ بڑا ਮਸਲਾ ਜਿਹੜਾ ਹੈ ਉੱਠ ਖੜਾ ਹੋਇਆ ਹੈ ਕੀ ਕਹਿਣਾ ਚਾਹੁੰਦੇ ਏ ਦੇ ਬਾਰੇ ਇਹ ਕੁਛ ਨਹੀਂ ਹੈ ਨਾ ਇੱਕ ਜਿਹੜੀ ਸਿੰਪਲ ਜੀ ਗੱਲ ਹੈ ਕਿ ਜਦੋਂ ਅਸੀਂ ਸਿੱਖਾਂ ਦਾ ਕੋਈ ਅਨੰਦ ਕਾਰਜ ਵਿਖਾਉਣਾ ਇਹ ਮਸਲਾ ਸਿਰਫ ਉਹ ਕਿ ਫਿਲਮ ਚ ਕਿੱਦਾਂ ਵਿਖਾਇਆ ਜਾਵੇ ਉਥੇ ਮਹਾਰਾਜ ਦੇ ਰੂਪ ਤੇ ਰੱਖ ਨਹੀਂ ਸਕਦੇ ਆਪਾਂ ਮਹਾਰਾਜ ਦੇ ਰੂਪ ਤੋਂ ਬਿਨਾ ਜੇ ਆਪਾਂ ਖਾਲੀ ਪਾਲਕੀ ਲੈ ਕੇ ਜੇ ਆਪਾਂ ਸਿਰ ਡਮੀ ਰੱਖ ਕੇ ਵਖਾਉਣਾ ਤੇ ਉਹ ਇਦਾਂ ਹੀ ਵਖਾਇਆ ਪਿਛਲੀਆਂ ਕਈ ਫਿਲਮਾਂ ਚ ਕਈ ਫਿਲਮਾਂ ਚ ਇਦਾਂ ਹੋਇਆ ਹਨਾ ਸੋ ਉਹਦੇ ਲਈ ਇੱਕ ਵਿਸ਼ਾ ਆ ਉਹ ਜਿੱਦ ਲਈ ਥੋੜਾ ਜਿਹਾ ਇਹ ਵਿਹਾਨ ਚ ਤੇ ਬੰਦੀ ਔਰ ਜਿਹੜੀ ਸ਼ੂਟਿੰਗ ਕਰ ਰਹੇ ਸੀਗੇ ਬੰਦੇ ਉਹਨਾਂ ਛੱਡ ਪੋਈ ਤਾਂ ਮੈਨੂੰ ਵੀ ਫੋਨ ਆ ਤੇ ਮੈਂ ਵੀ ਇੱਥੇ ਇੱਕ ਸੌਟ ਆਊਟ ਕਰਾਉਣੇ ਆਇਆ ਆ ਜਨਾਬ ਜੀ ਤੁਸੀਂ ਖੋਦ ਅਮਰ ਧਾਰੀ ਹਾਂਜੀ ਇੱਥੇ ਜਿਹੜੀਆਂ ਨਖ ਸਿੰਘ ਜਿੱਥੇ ਮੰਨੇ ਉਹਨਾਂ ਦਾ ਕਹਿਣਾ ਕੀ ਇਹ ਬੇਅਦਬੀ ਹੈ ਸਿੱਖ ਸੈਂਟੀਮੈਂਟ ਸਾਡ ਤੁਸੀਂ ਖੋਦ ਅਮਰ ਧਾਰੀ ਨੂੰ ਲੱਗਦਾ ਕਿ ਸੈਂਟੀਮੈਂਟ ਸਾਡ ਬਿਲਕੁਲ ਸੈਂਟੀਮੈਂਟ ਸਾਡਸ ਹੋਏ ਨੇ ਮੈਂ ਮੰਨਦਾ ਇਸ ਗੱਲ ਨੂੰ ਮੈਂ ਨਹੀਂ ਮੈਂ ਮੁਕਰਦਾ ਨਹੀਂ ਇਸ ਗੱਲ ਤੋਂ ਪਰ ਮੇਰੇ ਕਹਿਣ ਨਾ ਕੰਸਾਲ ਨਹੀਂ ਆ ਕਿ ਜੇ ਕਿਸੇ ਨੇ ਵਿਖਾਉਣਾ ਹੋ ਜੇ ਕਿਸੇ ਨੇ ਫਿਲਮ ਦੇ ਵਿੱਚ ਆ ਦਿਖਾਉਣਾ ਵਾ ਕਿ ਕਿਸੇ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਤੇ ਉਹ ਵਿਆਹ ਕੀ ਕੁੜੀ ਲੈ ਕੇ ਆਇਆ ਤੇ ਉਹਦੇ ਵਿੱਚ ਜੇ ਇੱਕ ਡਮੀ ਪਾਲਕੀ ਤੇ ਜਾਂ ਡਮੀ ਕਿਤੇ ਪਾਲਕੀ ਸਾਹਿਬ ਰੱਖ ਕੇ ਮਹਾਰਾਜ ਦਾ ਸਰੂਪ ਨਾ ਹੋਵੇ ਜਿੱਥੇ ਤੇ ਉੱਥੇ ਉਹਨਾਂ ਕੋਲ ਜੇ ਉਹਨਾਂ ਦੀ ਗੱਲ ਕਰੀ ਉਹਨਾਂ ਕੋਲ 20-25 ਫਿਲਮਾਂ ਤੇ ਐਵੀਡੈਂਸ ਪਏ ਨੇ ਹਨਾ ਤਾਂ ਉਹਨਾਂ ਸਾਨੂੰ ਗੱਲ ਸੁਣਨੀ ਚਾਹੀਦੀ ਆ ਇਹ ਹੋ ਸਕਦੀ ਪਾਲਕੀ ਸਾਹਿਬ ਡੰਮੀ ਹੋ ਸਕਦੇ ਨੇ ਨਿਸ਼ਾਨ ਸਾਹਿਬ ਡੰਮੀ ਹੋ ਸਕਦੇ ਭਾਜੀ ਪੱਤਰਕਾਰ ਵਾਲੀ ਗੱਲ ਨਾ ਕਰੋ ਇਹ ਪੱਤਰ ਹੋਣ ਹੋ ਸਕਦੇ ਨੇ ਹੋ ਸਕਦਾ ਇਹ ਮੈਨੂੰ ਨਹੀਂ ਨਹੀਂ ਇਦਾਂ ਜਦੋਂ ਇਹ ਸਵਾਲ ਵਾਂਗੂ ਸਵਾਲ ਪੁੱਛੋ ਕੰਟਰੋਵਰਸੀ ਨਾ ਬਣਾਓ ਇਸ ਚੀਜ਼ ਦੀ ਆਪਾਂ ਇਹਨੂੰ ਸੌਟ ਆਊਟ ਕਰਨਾ ਹੈ ਆਪਾਂ ਇਹ ਨਹੀਂ ਬਣਾਈ ਹੈ ਆਪਾਂ ਇਹਨੂੰ ਆਪਾਂ ਇਹਨੂੰ ਸੌਟ ਆਊਟ ਕਰਨਾ ਹੈ ਗੱਲ ਨੂੰ ਇਹਨੂੰ ਨਿਬੇੜਨਾ ਹੈ ਕਿ ਦ ਜਥੇਬੰਦੀਆਂ ਵਿੱਚ ਕਨਫਲਿਕਟ ਪਿਆ ਉਹ ਕਨਫਲਿਕਟ ਨੂੰ ਆਪਾਂ ਰੋਕਣਾ ਹੈ ਕਿ ਯਾਰ ਵੀ ਕਿਸੇ ਤੇ ਪਰਚਾ ਨਾ ਹੋਵੇ ਕੋਈ ਬੰਦਾ ਆਪਸ ਵਿੱਚ ਲੜੇ ਨਾ ਇਹਨੂੰ ਬਹਿ ਕੇ ਸੋਚ ਕਰੀਏ ਸਵਾਲ ਕਰਨ ਦਾ ਜਨਾਬ ਜੀ ਤੁਹਾਨੂੰ ਕਹਾਂ ਤੁਸੀਂ ਸਿਆਣੇ ਹੋ ਸਿਆਣੀਆਂ ਗੱਲਾਂ ਸੋਸ਼ਲ ਮੀਡੀਆ ਤੇ ਹਮਨ ਤੁਸੀਂ ਚਰਚਾ ਕਰਦੇ ਹੋ ਪਰ ਮੇਰਾ ਸਵਾਲ ਇਹ ਹੈ ਕਿ ਇਹ ਹੋ ਸਕਦਾ ਹੈ ਦੇਖੋ ਮੈਂ ਐਵੇਂ ਇੱਥੇ ਟਿੱਪਣੀ ਨਹੀਂ ਕਰਦਾ ਪਰ ਮੈਨੂੰ ਇਹ ਲੱਗਦਾ ਕਿ ਹੋਣਾ ਚਾਹੀਦਾ ਆ ਜਦੋਂ ਅਸੀਂ ਕਿਸੇ ਸਮਾਜ ਦੀ ਕਿਸੇ ਵਧੀਆ ਗਤੀਵਿਧੀ ਨੂੰ ਵਿਖਾਉਣਾ ਵਾ ਉਹਦਾ ਇੱਕ ਇੱਕ ਤਰੀਕਾ ਤੇ ਹੋਣਾ ਚਾਹੀਦਾ ਹੁਣ ਜਿੱਦਾਂ ਮੈਂ ਆ ਮੈਂ ਹੁਣੇ ਬਾਬਾ ਜੀ ਨੂੰ ਕਹਿ ਕੇ ਹਟਿਆ ਕਿ ਮੈਂ ਜਦੋਂ ਮੈਂ ਨਾਰਮਲੀ ਪੈਂਟ ਟੀ-ਸ਼ਰਟ ਚ ਰਹਿਣਾ ਪਰ ਜਦੋਂ ਮੈਂ ਕਿਤੇ ਇੰਟਰਨੈਸ਼ਨਲ ਟ੍ਰੈਵਲ ਕਰਦਾ ਹੁੰਦਾ ਜਾਂ ਮੈਂ ਕਿਸੇ ਖਾਸ ਓਕੇਸ਼ਨ ਤੇ ਜਾਣਾ ਤੇ ਮੈਂ ਬਾਣਾ ਪਾ ਲੈਂਦਾ ਫਿਰ ਇਹਦਾ ਮਤਲਬ ਮੇਰਾ ਬਾਣਾ ਪਾਉਣਾ ਵੀ ਗਲਤ ਆ ਤੁਸੀਂ ਮੇਰੀ ਗੱਲ ਸਮਝੇ ਮੈਂ ਕਹਿੰਦਾ ਕਿ ਹਰ ਚੀਜ਼ ਨੂੰ ਦਿਤਾਉਣ ਦਾ ਇੱਕ ਤਰੀਕਾ ਹੁੰਦਾ ਆਪਾਂ ਉਹ ਤਰੀਕਾ ਲੱਭੀਏ ਇਹ ਸ਼ਰਮਣੀ ਕਮੇਟੀ ਨੂੰ ਚਾਹੀਦਾ ਜਿੱਦਾਂ ਉਹਨਾਂ ਨੇ ਮਹਾਰਾ ਦੇ ਆਨੰਦ ਕਾਰਜ ਪੈਲਸਾਂ ਵਿੱਚ ਬੰਦ ਕਰ ਦਿੱਤੇ ਕਿ ਮਰਦ ਦੇ ਸਰੂਪ ਉੱਥੇ ਨਹੀਂ ਲੈ ਕੇ ਜਾਏ ਜਾਣਗੇ ਉਹ ਸਭ ਸਮਝ ਗਏ ਵੀ ਨਹੀਂ ਨਹੀਂ ਹੋਣਗੇ ਤੇ ਜਾਂ ਤੇ ਉਹ ਫਿਰ ਇਸ ਚੀਜ਼ ਦੇ ਉੱਪਰ ਪਰਮਾਨੈਂਟਲੀ ਪਾਬੰਦੀ ਲਾ ਦੇਣ ਵੀ ਫਿਲਮ ਦੇ ਵਿੱਚ ਕੋਈ ਵੀ ਬੰਦਾ ਮਹਾਰਾਜ ਦੀ ਭਾਵੇਂ ਕੱਲਾ ਪਾਲਕੀ ਸਾਹਿਬ ਰੱਖ ਕੇ ਸਰੂਪ ਨਾ ਰੱਖਿਆ ਹੋਵੇ ਨਹੀਂ ਵਿਖਾ ਸਕਦਾ ਇਹ ਉਹ ਤੋਂ ਪਾਸ ਹੋ ਜਵੇਗਾ ਪਹਿਲੇ ਹੀ ਮਸਲਾ ਸਾਹਮਣੇ ਆਇਆ ਹੁਣ ਤੱਕ ਫਿਲਮਾਂ ਤਾਂ ਬਹੁਤ ਬੜੀਆਂ ਮੈਂ ਉਹੀ ਕਹਿਣਾ ਕਿ ਉਹਨਾਂ ਜੇ ਫਿਲਮ ਵਾਲਿਆਂ ਦੀ ਗੱਲ ਸੁਣਦੇ ਆ ਉਹ ਕਹਿੰਦੇ ਸਾਡੇ ਕੋਲ 30 ਜੀ ਫਿਲਮਾਂ ਦਾ ਐਵੀਡੈਂਸ ਪਿਆ ਆ ਜਿਹਦੇ ਵਿੱਚ ਇਦਾਂ ਹੀ ਮਤਲਬ ਇੱਕ ਸਾਫ਼ ਸੁਥਰੀ ਜਗ੍ਹਾ ਤੇ ਮਹਾਰਾ ਦੀ ਪਾਲਕੀ ਰੱਖ ਕੇ ਮਹਾਰਾ ਦਾ ਸਰੂਪ ਨਹੀਂ ਸਿਰਫ ਉੱਥੇ ਇੱਕ ਰਾਗੀ ਸਿੰਘ ਢਾਡੀ ਸਿੰਘ ਨੂੰ ਬਿਠਾ ਕੇ ਨਾ ਲਾਵਾ ਪੜੀਆਂ ਜਾਂਦੀਆਂ ਨਾ ਕੁਝ ਸਿਰਫ ਮੋਂਟਾਜ ਹੁੰਦਾ ਜਿਹਦੇ ਵਿੱਚ ਉਹ ਪਿੱਛੋਂ ਇੱਕ ਲਾੜਾ ਲਾੜੀ ਘੁੰਮਦੇ ਜਿਦੋਂ ਪਤਲਾਦਾ ਕਿ ਸਿੱਖ ਆਨੰਦ ਕਾਰਜ ਹੋ ਰਿਹਾ ਉਹ ਇੱਕ ਤਰੀਕਾ ਆ ਉਹਨਾਂ ਨੇ ਉਹੀ ਤਰੀਕਾ ਬਣਾਇਆ ਜਿਹੜਾ ਕੀਤਾ ਉਹ ਕਿਸੇ ਤੇ ਸੈਂਟੀਮੈਂਟ ਹਾਰਟ ਹੋਏ ਹੋ ਸਕਦਾ ਮੇਰੇ ਵੀ ਹੋਏ ਹੋਣ ਬਟ ਉਹਦੇ ਦੀ ਗੱਲ ਕਰਨਾ ਹੈ ਬਸ ਆਪਾਂ ਉਹ ਗੱਲ ਹੈ ਕਿ ਉਹ ਜਿਹੜੇ ਦੋ ਕਨਫਲਿਕਟ ਪਏ ਅਸੀਂ ਉਹਨਾਂ ਨੂੰ ਸੌਟ ਆਊਟ ਕਰੀਏ ਬਾਕੀ ਸਿੱਖ ਕਿਵੇਂ ਦੇਖਦੇ ਹੋ ਬਾਕੀ ਸਿੱਖ ਦੇਖੋ ਮੈਨੂੰ ਤਾਂ ਲੱਗਦਾ ਕਿ ਜੇ ਅਸੀਂ ਅੱਜ ਕੱਲ ਸਭ ਤੋਂ ਵੱਡਾ ਜਿਹੜਾ ਯੋਗਿਆ ਉਹ ਸੋਸ਼ਲ ਮੀਡੀਆ ਦਾ ਯੋਗਿਆ ਅਸੀਂ ਪਿੱਛੇ ਕਿਉਂ ਰਹਿ ਗਏ ਇਸੇ ਕਰਕੇ ਰਹਿ ਗਏ ਕਿ ਅਸੀਂ ਦਿਖਾ ਹੀ ਨਹੀਂ ਸਕੇ ਬੱਚਿਆਂ ਨੂੰ ਬੱਚਿਆਂ ਨੂੰ ਅਸੀਂ ਗੁਰਦਾਰ ਨਹੀਂ ਲੈ ਕੇ ਜਾਂਦੇ ਤੇ ਬੱਚੇ ਇਤਿਹਾਸ ਨਾਲ ਜੁੜਦੇ ਨਹੀਂ ਤੁਸੀਂ ਵੇਖੋ ਅੱਜ ਮੇਰੇ ਬੱਚੇ ਆ ਮੇਰੇ ਬੱਚਿਆਂ ਨੂੰ ਮਹਾ ਭਾਰਤ ਰਮਾਇਣ ਛੋਟਾ ਪੀਮ ਸਾਹਿਬ ਯਾਦ ਆ ਪਰ ਆਪਣੇ ਯੋਧੇ ਕਿਉਂ ਨਹੀਂ ਯਾਦ ਆ ਕੋਈ ਪ੍ਰੋਬਲਮ ਇਹੋ ਹੀ ਆ ਕਿ ਅਸੀਂ ਪਰ ਜੇ ਤੁਸੀਂ ਯੋਧਿਆਂ ਦੀ ਗੱਲ ਕਰਦੇ ਯੋਧਿਆਂ ਦੇ ਗੁਰੂ ਮਹਾਰਾਜ ਦੀਆਂ ਵੀਡੀਓ ਕਹੀਂ ਬਣੀਆਂ ਹੋਈਆਂ ਐ ਹਾਂ ਹੁਣ ਉਸੇ ਗੱਲ ਤੇ ਆਉਣਾ ਮੈਂ ਅਸੀਂ ਬਣਾ ਨਹੀਂ ਰਹੇ ਆਪਾਂ ਨਹੀਂ ਬਣਾਉਦੇ ਅਸੀਂ ਜਦੋਂ ਡਾਕੂਮੈਂਟ ਤਾਂ ਬਹੁਤ ਬਣੀਆਂ ਵੀ ਆ ਜੀ ਉਹ ਤੁਸੀਂ ਯੋਧਿਆਂ ਬਾਰੇ ਕਿਉਂ ਨਹੀਂ ਯੋਧੇ ਬਾਰੇ ਪਤਾ ਤਾਂ ਹੈ ਨਾ ਸਾਰਿਆਂ ਨੂੰ ਉਹ ਕੌਣ ਉਹ ਕੌਣ ਬਣਾ ਰਿਹਾ ਕਦੀ ਇਹ ਵੇਖਿਆ ਤੁਸੀਂ ਕਦੀ ਖੋਲ ਕੇ ਵੇਖੋ ਅਸੀਂ ਕਹਿ ਦਿੰਦੇ ਆ ਕਿ ਇੱਕ ਬੰਦੇ ਨੇ ਛਾਟੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬਾ ਜੀ ਤੇ ਫਿਲਮ ਬਣਾਈ ਇੱਕ ਇੱਥੇ ਡੇਰਾ ਵਾਸੀ ਦੇ ਸ਼ਰਮਾ ਜੀ ਨੇ ਉਹਨਾਂ ਨੇ ਦਾਸਤਾਨੇ ਸਰਹੰਦ ਬਣਾਈ ਦੋਹਾਂ ਉਹ 17 ਕਰੋੜ ਦੀ ਬਣੀ ਹੈ 9 ਕਰੋੜ ਦੀ ਬਣੀ ਉਹਤੇ ਬੈਨ ਲੱਗ ਗਿਆ ਬੈਂਤ ਲੱਗ ਗਿਆ ਮੈਂ ਸਮਝ ਗਿਆ ਤੁਹਾਡੀ ਗੱਲ ਬਟ ਜਿਹੜੀਆਂ YouTube ਦੇ ਉੱਪਰ ਵੀਡੀਓਜ਼ ਪਈਆਂ ਕੋਈ ਤਮਿਲਨਾਡੂ ਤੋਂ ਬਣਾ ਰਿਹਾ ਕੋਈ ਉੜੀਸਾ ਤੋਂ ਬਣਾ ਰਿਹਾ ਕੋ ਕਿਤੇੋਂ ਬਣਾ ਰਿਹਾ ਜਿਹੜਾ ਗਲਤ ਨੌਲੇਜ ਦੇ ਰਿਹਾ ਅਸੀਂ ਉਹਨਾਂ ਨੂੰ ਹਟਾਈ ਨਹੀਂ ਪਾ ਰਹੇ ਤੇ ਅੱਜ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਨਾ ਚੀ ਕਰਾਂ ਉਹ ਸੌਟ ਆਊਟ ਕਰ ਲੀਏ ਫਿਰ ਤੁਹਾਨੂੰ ਸਾਰਾ ਬਿਆਨ ਦਿੱਕੇ ਜਾਂਦਾ ਨਾ ਐਸਾ ਬਹਿ ਕੇ ਇੱਕ ਦਿਨ ਵੇਢ ਲਈ ਗੱਲ ਜੀ ਫਿਰ ਸਪੋਟ ਆਈ ਸਰ ਅੱਜਿਕ ਜਿਹੜਾ ਹੈ ਘਟਨਾ ਘੱਟੀ ਹੈ ਜੀ ਕਿ ਨਕਲੀ ਗੁਰਦੁਆਰਾ ਬਣਾ ਕੇ ਕੋਈ ਸ਼ੂਟਿੰਗ ਸ਼ਟਿੰਗ ਦਾ ਰੌਲਾ ਚੱਲਿਆ ਨਾਂ ਸਿੰਘੀ ਲਈ ਆਏ ਹੋਏ ਤੇ ਸ਼ੂਟਿੰਗ ਮਾ ਵੀ ਕਾਫੀ ਉੱਤੇ ਬੀਨਰ ਗਿਆ ਜੀ ਕੀ ਕਹਿਣਾ ਚਾਹੁੰਦੇ ਹੋ ਕੀ ਮਸਲਾ ਰਹੀ ਜੀ ਸਾਰਾ ਇੱਕ ਇਨਸੀਡੈਂਟ ਵੀ ਸਾਡੇ ਧਿਆਨ ਚ ਆਇਆ ਜਿ ਕਿ ਇੱਕ ਲੋਕਲ ਏਰੀਆ ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਇਸ ਵਿੱਚ ਕੁਝ ਨੰਗ ਸਿੰਘ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਰਹੀ ਆ ਉਸ ਇਸ ਵੰ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਨਬਣ ਹੋਈ ਉਸ ਤੋਂ ਬਾਅਦ ਅਸੀਂ ਥਾਣੇ ਨੂੰ ਜਾ ਕੇ ਇੱਥੇ ਦੋਨਾਂ ਪਾਰਟੀਆਂ ਇੱਥੇ ਆ ਗਈਆਂ ਦੋਨਾਂ ਦੀ ਅਸੀਂ ਗੱਲਬਾਤ ਸੁਣੀ ਗੱਲਬਾਤ ਸੁਣ ਕੇ ਦੋਨਾਂ ਦੀ ਆਪਦੀ ਆਪਦੀ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆ ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ਯੋਗ ਚੀਜ਼ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪ ਦੀ ਕਾਰਵਾਈ ਕਰ ਸਕਦੇ ਨੇ ਕੀ ਘਰ ਪਤਾ ਲੱਗਿਆ ਉੱਥੇ ਟਕਮਾਰ ਦੀ ਕੋਈ ਗੱਲ ਹੋਈ ਹੋਈ ਹੈ ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਲੈਂਦੇ ਹਾਂ ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਕੋਈ ਹੋਰ ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ ਤੇ ਇਸ ਨਾਲ ਮੈਂ ਤਾਂ ਤੁਹਾਡੇ ਮੱਦੇਮੇਰਾਈ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ इवन ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤਾਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆਪ ਦੀ ਯੋਗ ਕਾਰਵਾਈ ਆ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਇਹ ਕਾਨੂੰਨ ਹੱਥ ਚ ਲਵੇ ਜਿਸ ਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਰਡ ਇਨਸੀਡੈਂਟ ਹੋ ਸਕਦਾ ਜੇ ਕੋਈ ਨਾ ਸਮਝੌਤਾ ਹੋ ਗਿਆ ਜੇ ਕੋਈ ਦੂਨੀ ਪਾਰਟੀ ਦੇ ਖੁਦ ਦੀ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਵਿੱਚ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੇ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਅਜਿਹੀ ਕੋਈ ਗੱਲ ਨਹੀਂ ਹੋਈ ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ ਅਸੀਂ ਸੀਸੀਟੀਵੀ ਕੈਮਰਾਸ ਚੈੱਕ ਕਰ ਰਹੇ ਹਾਂ ਚੈੱਕ ਕਰਕੇ ਜੋ ਵੀ ਐਪਰੋਪਰੀਏਟ ਹੋਇਆ ਉਹ ਕਰਾਂਗੇ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ ਬਿਲਕੁਲ ਹੋਊਗੀ ਜੀ ਕਾਰਵਾਈ ਲਾਜ਼ਮੀ ਕਰ ਰਹੀ ਹੋਊਗੀ ਅਗਰ ਕੋਈ ਵੀ ਕਿਸੇ ਦੋਨੋਂ ਪਾਰਟੀਆਂ 'ਚ ਕੋਈ ਵੀ ਦੋਸ਼ੀ ਪਾਇਆ ਜਾਂਦਾ